ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਚੈਨਲ ਦੇ ਸਾਰਿਆਂ ਦਾ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਹਾਂ ਵਾਹਿਗੁਰੂ ਦੀ ਕਿਰਪਾ ਨਾਲ, ਤੁਸੀਂ ਵੀ ਆਪਣੇ ਘਰਾਂ ਵਿੱਚ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਪਾਵਾਂਗੇ ਮਿਰਚਾਂ, ਹਰੀਆਂ ਮਿਰਚਾਂ ਦਾ ਅਚਾਰ, ਖੱਟਾ ਮਿੱਠਾ ਅਚਾਰ। ਤੇ ਆਪਾਂ ਨੇ ਆ ਡੇਢ ਕਿਲੋ ਮਿਰਚਾਂ ਲਈਆਂ ਨੇ ਜੀ, ਸਾਫ਼ ਕਰ ਲਈਆਂ ਤੇ ਆਪਾਂ ਇਹਨਾਂ ਦੇ ਵਿੱਚ ਕੱਟ ਲਾ ਲਏ, ਕੱਟ ਲਾ ਕੇ ਇਹਨਾਂ ਗਲੀਆਂ ਕੱਢ ਲਈਆਂ ਸਲਾਈ ਨਾਲ। ਤੇ ਆਹ ਆਪਾਂ ਨੇ ਲਈ ਆ ਆਪਾਂ ਨੇ ਲਈ ਆ ਡੇਢ ਸੌ ਗ੍ਰਾਮ ਇਮਲੀ, ਸਿਰਕੇ 'ਚ ਭਿਉਂਤੀ ਆ, ਇੱਕ ਕਿਲੋ ਸਿਰ ਇੱਕ ਬੋਤਲ ਸਿਰਕੇ ਦੇ ਵਿੱਚ। ਤੇ ਆਪਾਂ ਨੇ ਆਹ ਲਿਆ ਰਾਈ ਵਿੱਚ ਪਾਉਣ ਨੂੰ ਇਹਦੇ, ਆਹ ਲਿਆ ਜੀਰਾ ਤੇ ਆਹ ਲਿਆ ਨਮਕ ਤੇ ਆਹ ਲਿਆ ਖੰਡ, ਆਪਾਂ ਪਾਵਾਂਗੇ ਇਹਦੇ ਵਿੱਚ। ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਆਹ ਇਹਦਾ ਘੋਲ ਸਿਰਕੇ ਤੇ ਇਮਲੀ ਦਾ। ਇਹ ਆਪਾਂ ਨੇ ਪਾਣੀ 'ਚ ਨਹੀਂ ਜੀ, ਇਹ ਸਿਰਕੇ 'ਚ ਭਿਉਂਤੀ ਹੋਈ ਆ, ਸਿਰਕੇ 'ਚ ਭਿਉਣੀ ਆ ਇਹ। ਤੇ ਫਿਰ ਆਪਾਂ ਇਹਨੂੰ ਪੁਣ ਕੇ ਇਹਦੇ ਵਿੱਚ ਪਾ ਲਾਂਗੇ। ਇਹ ਢਾਈ ਡੇਢ ਸੌ ਗ੍ਰਾਮ ਇਮਲੀ ਆ ਜੀ, ਸਾਡੀਆਂ ਮਿਰਚਾਂ ਜ਼ਿਆਦਾ ਸੀਗੀਆਂ ਤੇ ਡੇਢ ਦੋ ਵਾਰੀ ਰਲਾਵਾਂਗੇ, ਸਾਡਾ ਭਾਂਡਾ ਛੋਟਾ, ਤੇ ਡੇਢ ਕਿਲੋ ਪਹਿਲਾਂ ਰਲਾਵਾਂਗੇ ਤੇ ਡੇਢ ਕਿਲੋ ਬਾਅਦ ਚ ਰਲਾਵਾਂਗੇ। ਤੇ ਇਹ ਡੇਢ ਸੌ ਗ੍ਰਾਮ ਨੇ ਤੇ ਇੱਕ ਕਿਲੋ ਦੇ ਵਿੱਚ ਪੰਜਾਹ ਗ੍ਰਾਮ ਤੁਸੀਂ ਖੱਟਾ ਪਾ ਸਕਦੇ ਹੋ ਇਮਲੀ ਦਾ। ਹੁਣ ਆਪਾਂ ਇਹਨੂੰ ਪੁਣ ਕੇ ਇਹਦੇ ਵਿੱਚ ਪਾਵਾਂਗੇ ਜੀ। ਇਸ ਤਰ੍ਹਾਂ ਤੁਸੀਂ ਚੰਗੀ ਤਰ੍ਹਾਂ ਇਹਨੂੰ ਹੱਥਾਂ ਨਾਲ ਮਸਲ ਲੈਣਾ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਹੱਥ ਸਾਫ਼ ਕਰਕੇ। ਫਿਰ ਆਪਾਂ ਇਹਨੂੰ ਇੱਕ ਉਬਾਲਾ ਦੇਵਾਂਗੇ ਇਮਲੀ ਨੂੰ ਤੇ ਸਿਰਕੇ ਨੂੰ। ਆ ਆਪਾਂ ਨੇ ਪੁਣ ਕੇ ਸਿਰਕਾ ਤੇ ਅਮੀ ਇਮਲੀ ਪਾ ਲਈ ਜੀ ਘੋਲ। ਤੇ ਆ ਆਪਾਂ ਨੇ ਅੱਧਾ ਇੱਕ ਬੋਤਲ ਸਿਰਕੇ ਦੀ ਇਹਦੇ ਵਿੱਚੋਂ, ਪੰਜਾਹ ਗ੍ਰਾਮ ਇਮਲੀ ਤੇ ਅੱਧਾ ਆਪਾਂ ਨੇ ਉੱਧਰ ਕੱਢ ਲਿਆ। ਆਹ ਡੇਢ ਸੌ ਗ੍ਰਾਮ ਆਪਾਂ ਨੇ ਪਹਿਲਾਂ ਪਹਿਲਾਂ ਉਬਾਲੀ ਆ ਜਾਵੇ ਚੰਗੀ ਤਰ੍ਹਾਂ, ਇਹਨੂੰ ਚੰਗੀ ਤਰ੍ਹਾਂ ਉਬਾਲੀ ਆ ਜੂਗੀ, ਫਿਰ ਆਪਾਂ ਇਹਦੇ ਵਿੱਚ ਮਿਰਚਾਂ ਸਿੱਟਾਂਗੇ ਜੀ। ਹਾਂਜੀ, ਆਪਣੇ ਇਹਨੂੰ ਆਪਣੇ ਸਿਰਕੇ ਨੂੰ ਔਰ ਇਮਲੀ ਨੂੰ ਉਬਾਲੀ ਆ ਗਈ ਜੀ ਤੇ ਹੁਣ ਆਪਾਂ ਇਹਦੇ ਵਿੱਚ ਮਿਰਚਾਂ ਸਿੱਟ ਦਾਂਗੇ।
ਆਹ ਦੇਖੋ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਨੂੰ ਥੱਲੇ ਇਹਨਾਂ ਨੂੰ ਹੋ ਜਾਣਾ, ਥੱਲੇ ਨੂੰ ਦਬੋਈ ਜਾਣੀਆਂ ਨੇ ਤੇ ਇਹਨੇ ਜਦੋਂ ਆਪਣੇ ਥੋੜ੍ਹੇ ਜਿਹੇ ਨਰਮ ਹੋ ਜਾਣੇ ਨੇ, ਸਾਰੀਆਂ ਨੇ ਵਿੱਚ ਡੁੱਬ ਜਾਣਾ ਮਿਰਚਾਂ ਨੇ। ਹੁਣ ਆਪਾਂ ਇਹਨਾਂ ਨੂੰ ਦੋ ਤਿੰਨ ਵਾਲੀਆਂ 'ਚ, ਜਿਵੇਂ ਆਪਾਂ ਸਬਜ਼ੀ ਬਣਾਉਂਦੇ ਹਾਂ, ਇਸ ਤਰ੍ਹਾਂ ਆਪਾਂ ਇਹਨਾਂ ਨੂੰ ਦਸ ਮਿੰਟ ਇਹਨਾਂ ਨੂੰ ਸੇਕ ਲਵਾਵਾਂਗੇ ਜੀ। ਹੁਣ ਆਪਾਂ ਦਸ ਮਿੰਟ ਆਪਾਂ ਨੂੰ ਸੇਕ ਲਵਾ ਲਿਆ ਜੀ ਇਹਨੂੰ। ਆਪਣੀਆਂ ਮਿਰਚਾਂ ਦੇਖੋ, ਰੰਗ ਬਦਲ ਗਿਆ ਇਹਨਾਂ ਦਾ ਸਾਰਾ। ਉਹਦੇ ਵਿੱਚ ਜਿਹੜੀ ਇਹਦਾ ਸਿਰਕਾ ਤੇ ਇਮਲੀ ਦਾ ਰਸ ਸੀ, ਇਹਦੇ ਵਿੱਚ ਸਾਰਾ ਭਰ ਗਿਆ। ਇਹਨਾਂ ਦਾ ਰੰਗ ਬਦਲ ਗਿਆ, ਇਹਦੇ ਵਿੱਚ ਸਾਰੀਆਂ ਫੁੱਲ ਗਈਆਂ ਇਹਦੇ ਵਿੱਚ। ਤੇ ਹੁਣ ਆਪਾਂ ਪਾਵਾਂਗੇ ਮਿੱਠਾ। ਇਹ ਆਪਾਂ ਨੇ ਇੱਕ ਕੋਲਾ ਪਾ ਦੇਣਾ ਮਿੱਠੇ ਦਾ।
ਹਲਦੀ ਸੰਜੀਵ।
ਤੇ ਆਪਾਂ ਸਵਾਦ ਅਨੁਸਾਰ ਪਾਵਾਂਗੇ ਲੂਣ, ਜ਼ਿਆਦਾ ਵੀ ਨਾ ਹੋਵੇ ਨਾ, ਇੰਨਾ ਕੁ ਰੱਖ ਲੈਣਾ। ਆਪਣੇ ਸਵਾਦ ਅਨੁਸਾਰ ਆਪਣੇ ਲੂਣ ਪਾ ਲੈਣਾ ਜੀ ਵਿੱਚ, ਤੇ ਨਾਲ ਪਾ ਦੇਣੀ ਆਪਣੀ ਆ ਰਾਈ, ਤੇ ਆਹ ਪਾ ਦੇਣਾ ਪਾ ਦੇਣਾ ਜੀਰਾ ਕੁੱਟਿਆ ਹੋਇਆ। ਬਸ ਆਪਾਂ ਹੁਣ ਇਹਨੂੰ ਥੋੜ੍ਹਾ ਚਿਰ ਸੇਕ ਲਵਾ ਲੈਣਾ, ਚੀਨੀ ਥੋੜ੍ਹੀ ਜਿਹੀ ਪੱਕ ਜਾਵੇ, ਜਿਹੜਾ ਉਹਦਾ ਪਾਣੀ ਜਿਹਾ ਉਹਦੇ ਨਾਲ ਆਪਣਾ ਸੇਕ ਲਵਾ ਲਈਏ ਜੀ। ਉਸ ਤੋਂ ਬਾਅਦ ਆਪਣੇ ਮਿਰਚਾਂ ਬਣ ਕੇ ਤਿਆਰ ਨੇ। ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਦੇਖਿਓ, ਬਹੁਤ ਵਧੀਆ ਅਚਾਰ ਬਣਦਾ, ਜਦੇ ਖਾਣੇ ਵਾਲਾ ਬਣ ਜਾਂਦਾ ਆਪਾਂ ਨੂੰ, ਜਦੇ ਆਪਾਂ ਖਾ ਸਕਦੇ ਹਾਂ ਉਹਨੂੰ। ਤੁਸੀਂ ਬਣਾ ਕੇ ਦੇਖਿਓ, ਬਹੁਤ ਵਧੀਆ ਅਚਾਰ ਬਣਦਾ, ਨਾਲੇ ਬਿਲਕੁਲ ਖਰਾਬ ਨਹੀਂ ਹੁੰਦਾ। ਚਾਹੇ ਆਪਣਾ ਜਿੰਨਾ ਚਿਰ ਸਾਲ ਰੱਖ ਲਓ ਇਹਨਾਂ ਨੂੰ, ਬਿਲਕੁਲ ਖਰਾਬ ਨਹੀਂ ਹੁੰਦਾ ਇਹ ਅਚਾਰ ਇਹ, ਤੇ ਵਧੀਆ, ਬਹੁਤ ਵਧੀਆ ਟੇਸਟੀ ਬਣਦਾ। ਤੁਸੀਂ ਜ਼ਰੂਰ ਆਪਣੇ ਘਰੇ ਬਣਾ ਕੇ ਦੇਖਿਓ, ਬਹੁਤ ਵਧੀਆ ਬਣ ਕੇ ਅਚਾਰ ਤਿਆਰ ਹੁੰਦਾ, ਨਾਲੇ ਖਰਾਬ ਨਹੀਂ ਹੁੰਦਾ। ਤੇ ਇਹ ਤੋਂ ਬਾਅਦ ਤੁਹਾਨੂੰ ਦਵਾਂਗੇ ਲਾਲ ਮਿਰਚਾਂ ਦੀ ਰੈਸਪੀ। ਤੇ ਆਪਣੀਆਂ ਉਹਦੀਆਂ ਡੰਡੀਆਂ ਤੋੜੀਆਂ ਪਈਆਂ ਨੇ, ਉਹ ਤੋਂ ਬਾਅਦ ਆਪਾਂ ਤੁਹਾਨੂੰ ਲਾਲ ਮਿਰਚਾਂ ਦੀ ਰੈਸਪੀ ਦਿਖਾਵਾਂਗੇ ਵੀ ਉਹ ਵੀ ਕਿਵੇਂ ਬਣਾਉਣੀਆਂ ਨੇ। ਤੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਦੇਖੋ ਜੀ, ਕਿੰਨੀਆਂ ਵਧੀਆ ਬਣ ਗਈਆਂ। ਆਪਾਂ ਨੇ ਬਸ ਪੰਜ ਕੁ ਮਿੰਟ ਹੋਰ ਇਹਨਾਂ ਨੂੰ ਸੇਕ ਲਵਾਵਾਂਗੇ, ਫਿਰ ਪੰਜ ਮਿੰਟ ਸੇਕ ਲਾ ਕੇ ਫਿਰ ਤੁਹਾਨੂੰ ਦਿਖਾਉਂਦੇ ਆ।
ਦੇਖੋ ਜੀ, ਆਪਣੀਆਂ ਮਿਰਚਾਂ ਬਣ ਕੇ ਤਿਆਰ ਨੇ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਵਰਤਮਾਨ ਠੰਡੇ ਹੋਏ ਤੇ ਸਣੇ ਮਿਰਚ ਆਕਣੇ ਸਣੇ ਆ ਜਿਹੜਾ ਇਹਨਾਂ ਦੇ ਬਾਅਦ ਚ ਠੰਡਾ ਹੋਏ ਤੇ ਗਾੜੀ ਹੋ ਜਾਣੀਆਂ ਨੇ ਸਾਰੇ, ਜਿਹੜਾ ਸਿਰਕਾ ਵਿੱਚ ਰਚ ਜਾਣਾ ਉਹਨਾਂ ਦੇ, ਸਾਰੀਆਂ ਗਾੜੀਆਂ ਹੋ ਜਾਣੀਆਂ ਠੰਡੀਆਂ ਹੋਏ ਤੇ ਫਿਰ ਆਪਾਂ ਨੇ ਇਹਨਾਂ ਨੂੰ ਵਰਤਮਾਨ ਚ ਪਾ ਦੇਣਾ ਜੀ।